ਬੇਸ਼ੱਕ ਪੰਜਾਬ 'ਚ ਵੀ ਨਾਰੀਅਲ ਤਾਂ ਬਹੁਤ ਮਿਲ ਜਾਂਦੇ ਆ, ਪਰ ਜਿਹੜਾ ਸਵਾਦ ਕੇਰਲਾ ਦੇ ਵਿੱਚ ਜਾ ਕੇ ਦਰਖਤਾਂ ਤੋਂ ਤਾਜ਼ੇ ਤੋੜ ਕੇ ਨਾਰੀਅਲ ਦਾ ਪਾਣੀ ਪੀਣ ਦਾ ਸਵਾਦ ਹੈ, ਉਹਦਾ ਤਾਂ ਕੋਈ ਜਵਾਬ ਹੀ ਨਹੀਂ। ਸਾਡੇ ਨਾਲ ਦੇ ਹਰਜੀਤ ਸਿੰਘ ਨੇ ਸੋਚਿਆ ਵੀ ਸ਼ਾਇਦ ਨਾਰੀਅਲ ਨੂੰ ਵੱਢਣਾ ਤੇ ਪਾਣੀ ਕੱਢਣਾ ਆਮ ਜਿਹਾ ਹੀ ਕੰਮ ਹੈ, ਤੇ ਉਹਨੇ ਵੀ ਲੈ ਲਿਆ ਪੰਗਾ। ਦੇਖੋ ਕਿੰਨਾ ਔਖਾ ਹੋ ਹੋ ਕੇ, ਜ਼ੋਰ ਲਾ ਲਾ ਕੇ ਉਹਨੂੰ ਵੱਢਣ ਦੀ ਕੋਸ਼ਿਸ਼ ਕਰ ਰਿਹਾ ਤੇ ਪਾਣੀ ਕੱਢਣ ਦੀ ਕੋਸ਼ਿਸ਼ ਕਰ ਰਿਹਾ। ਭਰਾਵਾ ਹਰਜੀਤ ਸਿਆਂ, ਇਹ ਜ਼ੋਰ ਦਾ ਨਹੀਂ, ਟੈਕਨੀਕ ਦਾ ਕੰਮ ਹੈ। ਇਸ ਕਰਕੇ ਕਦੇ-ਕਦੇ ਚੌਲ ਵੀ ਖਾ ਲਿਆ ਕਰ। ਕੱਲੇ ਕੱਲੇ ਸਾਗ ਖਾਣ ਨਾਲ ਵੀ ਸਵਾਦ ਨਹੀਂ ਆਉਂਦਾ, ਚੌਲ ਵੀ ਕਦੇ-ਕਦੇ ਖਾਣੇ ਚਾਹੀਦੇ ਆ। ਵੈਸੇ ਹਾਸੇ ਦੀਆਂ ਗੱਲਾਂ ਹੈ, ਪਰ ਕੇਰਲਾ ਦੇ ਵਿੱਚ ਜਿਹੜਾ ਆਨੰਦ ਹੈ, ਜਿਹੜਾ ਉਹ ਦਰਿਆ ਦੇ ਕਿਨਾਰੇ ਬੈਠ ਕੇ ਜਾਂ ਕਿਸੇ ਝੀਲ ਦੇ ਕਿਨਾਰੇ ਬੈਠ ਕੇ ਇਹ ਪਾਣੀ ਹੈ ਜਿਹੜਾ ਨਾਰੀਅਲ ਦਾ ਪੀਣ ਦਾ, ਉਹ ਆਪਦਾ ਹੀ ਨਜ਼ਾਰਾ ਹੈ ਭਾਈ। ਕਦੇ ਜਾਇਓ ਤੇ ਪੀ ਕੇ ਦੇਖਿਓ ਕਿੰਨਾ ਸਵਾਦ ਹੈ।